ਸਰਕਾਰੀ ਸਕੂਲਾਂ ਦਾ ਸੁਣਿਆ ਕਿ ਬਹੁਤ ਜ਼ਿਆਦਾ ਬਦਲਾਵ ਕਰ ਦਿੱਤੇ ਨੇ, ਵੀ ਪਹਿਲਾਂ ਦੇ ਮੁਤਾਬਕ ਹੁਣ ਫੈਸਿਲਿਟੀ ਵਧਾ ਦਿੱਤੀ ਗਈ ਹੈ।
ਇਹ ਹੁੰਦਾ ਵੀ ਹਰ ਸਕੂਲ ਨੂੰ ਪੰਜਾਬ ਦੇ ਵਿੱਚ ਸਟੇਟ ਲੈਵਲ ਦੇ ਉੱਪਰ ਜਿਹੜੀ ਗ੍ਰਾਂਟਸ ਮਿਲਦੀਆਂ ਨੇ, ਮੇਨ ਤਾਂ ਫਰਕ ਤਾਂ ਇੱਥੇ ਆ ਜਾਂਦਾ ਵੀ ਉਹ ਗ੍ਰਾਂਟ ਨੂੰ ਅਸੀਂ ਕਿਵੇਂ ਯੂਟੀਲਾਈਜ਼ ਕਰਦੇ ਹਾਂ। ਠੀਕ ਹੈ, ਹੁਣ ਮਿਡ ਡੇ ਮੀਲ ਬਣਦਾ, ਸਾਰੇ ਸਕੂਲਾਂ 'ਚ ਬਣ ਰਿਹਾ ਪੰਜਾਬ 'ਚ। ਤੁਸੀਂ ਦੇਖ ਰਹੇ ਹੋ ਵੀ ਕਿਸੇ ਸਕੂਲ ਦੀ ਨੈਗੇਟਿਵ ਖਬਰ ਲੱਗ ਜਾਂਦੀ ਹੈ, ਕਿਸੇ ਦੀ ਪੋਜ਼ੀਟਿਵ ਲੱਗ ਜਾਂਦੀ ਹੈ। ਗੱਲ ਤਾਂ ਐਂਡ ਦੇ ਉੱਤੇ ਆ ਕੇ ਗਰਾਊਂਡ ਲੈਵਲ 'ਤੇ ਇਹ ਆ ਵੀ ਉਹਨੂੰ ਅਸੀਂ ਮੈਨੇਜ ਕਿਵੇਂ ਕਰ ਰਹੇ ਹਾਂ ਚੀਜ਼ ਨੂੰ।
ਸਰ, ਤੁਹਾਡੇ ਸਕੂਲਾਂ ਦੇ ਵਿੱਚੋਂ ਮੈਂ ਸੁਣਿਆ ਵੀ ਬੀਸੀਐਮ ਵਰਗੇ ਵੱਡੇ ਸਕੂਲ ਜਾਂ ਕੋਈ ਹੋਰ ਵੀ ਸਕੂਲ ਅਡੋਪਟ, ਬੱਚੇ ਅਡੋਪਟ ਕਰਕੇ ਲੈ ਕੇ ਜਾ ਰਹੇ ਸਰਕਾਰੀ ਸਕੂਲਾਂ 'ਚੋਂ।
ਇਹ ਪੰਜਾਬ ਦਾ ਫਸਟ ਟਾਈਮ ਇਹ ਚੀਜ਼ ਹੋਈ ਆ ਵੀ ਕਿਸੇ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਕੋਈ private school ਦੇ ਜਿਹੜੀ ਮੈਨੇਜਮੈਂਟ ਆ ਉਹਨੂੰ ਅਡੋਪਟ ਕਰੇ ਵੀ ਅਸੀਂ ਇਹਨੂੰ ਫ੍ਰੀ education ਅਸੀਂ ਪ੍ਰੋਵਾਈਡ ਕਰਾਂਗੇ। ਅਤੇ ਇਸ ਸਾਲ ਸਾਡੀਆਂ ਦੋ ਬੱਚੀਆਂ ਜਿਹੜੀਆਂ ਫਿਫਥ ਦੇ ਜਿਹੜੇ board exam Punjab school education board ਵੱਲੋਂ ਲਏ ਗਏ ਨੇ, ਉਹਦੇ ਚੋਂ ਪੰਜ ਸੌ ਦੇ ਵਿੱਚੋਂ ਪੰਜ ਸੌ ਮਾਰਕਸ ਲੈ ਕੇ ਉਹਨਾਂ ਨੇ ਟੋਪ ਕੀਤਾ ਸੀ ਇਹਨਾਂ ਦੇ ਵਿੱਚੋਂ। ਅਤੇ ਇਹ ਦੋ ਬੱਚੀਆਂ ਇੱਕ ਸਾਡੇ ਡੀ ਸੀ ਐਮ ਸਕੂਲ ਵੱਲੋਂ ਅਤੇ ਬੀ ਸੀ ਐਮ ਵੱਲੋਂ ਇਹਨਾਂ ਦੀ education ਜਿਹੜੀ ਛੇਵੀਂ ਤੋਂ ਬਾਰ੍ਹਵੀਂ ਤੱਕ ਦੀ ਆ ਫ੍ਰੀ ਲੈ ਕੇ ਇਹਨਾਂ ਨੂੰ ਉਹਨਾਂ ਨੇ। ਇਸੇ ਕਰਕੇ ਲੋਕਾਂ ਦਾ ਜਿਹੜਾ ਝੁਕਾਅ ਮੋਤੀ ਨਗਰ ਸਕੂਲ ਵੱਲ ਨੂੰ ਜ਼ਿਆਦਾ ਹੋ ਰਿਹਾ, ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਹਰ ਸਾਲ ਬੱਚੇ ਇੱਧਰ ਆ ਰਹੇ ਨੇ। ਦੇਖੋ ਜੀ, ਜਦੋਂ ਮੈਂ ਦੋ ਹਜ਼ਾਰ ਵੀਹ ਦੇ ਵਿੱਚ ਸਕੂਲ 'ਚ ਆਇਆ ਸੀ, ਉਦੋਂ ਸਾਡੀ ਐਨਰੋਲਮੈਂਟ ਅਰਾਊਂਡ ਇੱਕ ਸੌ ਪੰਜਾਹ ਦੇ ਅਰਾਊਂਡ ਸੀ ਉਰੇ ਟੋਟਲ ਸਕੂਲ ਦੇ ਵਿੱਚ, ਅਤੇ ਅੱਜ ਅਰਾਊਂਡ ਛੇ ਸੌ ਪੰਜਾਹ ਸਾਡੀ ਹੋ ਚੁੱਕੀ ਹੈ। ਹਰ ਇੱਕ ਕਲਾਸ ਨੂੰ ਅਸੀਂ ਡਿਜੀਟਲ ਕਰਨ ਜਾ ਰਹੇ ਹਾਂ। ਈਵਨ ਸਾਡੀ ਲਾਇਬ੍ਰੇਰੀ ਵੀ ਡਿਜੀਟਲ ਹੋਊਗੀ, ਰਿਸੈਪਸ਼ਨ ਏਰੀਆ ਉੱਤੇ ਸਾਡੇ ਸਕੂਲ ਦੀ ਵਰਕਿੰਗ ਦੀ ਪੂਰੀ ਸਕਰੀਨਿੰਗ ਹੋਊਗੀ ਵੀ ਕਿਵੇਂ ਸਾਡਾ ਸਕੂਲ ਵਰਕ ਕਰ ਰਿਹਾ ਪਿਛਲੇ ਤਿੰਨ ਸਾਲ ਤੋਂ। ਪੁਰਾਣੇ ਟਾਈਮ ਦੇ ਵਿੱਚ ਅਸੀਂ ਦੇਖਿਆ ਵੀ ਬੜੇ ਮਾੜੇ ਹਾਲਾਤ ਸੀ ਲੋਕਾਂ ਦੇ, ਸਕੂਲਾਂ ਦੇ ਵੀ ਮਾੜੇ ਹਾਲਾਤ ਸੀ, ਅਤੇ ਪਿਛਲੇ ਕੁਝ ਸਾਲਾਂ ਤੋਂ ਇਹਨਾਂ ਦਾ ਫਰਕ ਪਿਆ। ਆਮ ਲੋਕਾਂ ਦੇ ਜਿਹੜੇ ਬਜਟ ਨੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜੇ ਨੇ, ਉਹ ਦੇਖਿਆ ਵੀ ਹਿਲਦੇ ਜਾ ਰਹੇ ਨੇ, ਵੀ ਫੀਸਾਂ ਵਧੀ ਜਾਂਦੀਆਂ ਲਗਾਤਾਰ, ਠੀਕ ਹੈ। ਅਤੇ ਉੱਧਰੋਂ ਲੋਕੀ ਟੁੱਟ ਗਏ ਕਿਉਂਕਿ ਸਰਕਾਰੀ ਸਕੂਲਾਂ ਦੀ ਹਾਲਤ ਵਧੀਆ ਹੋਣ ਲੱਗੀ ਅਤੇ ਟੁੱਟ ਗਏ ਉਹ ਸਰਕਾਰੀ ਸਕੂਲਾਂ ਦੇ ਵਿੱਚ।
ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਸਾਰੇ ਬਦਲਾਵ ਕੀਤੇ ਗਏ ਨੇ। ਬਦਲਾਵ ਹੈ ਕੀ ਨੇ, ਉਹ ਤੁਹਾਨੂੰ ਲਾਈਵ ਤਸਵੀਰਾਂ ਵੀ ਦਿਖਾਊਂਗਾ ਤੇ ਗੱਲਬਾਤ ਵੀ ਕਰਦੇ ਆ। ਪ੍ਰਿੰਸੀਪਲ ਸਾਡੇ ਨਾਲ ਮੌਜੂਦ ਨੇ, ਸੁਖਧੀਰ ਸਿੰਘ ਸਰ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਰ, ਸਰਕਾਰੀ ਸਕੂਲਾਂ ਦਾ ਸੁਣਿਆ ਕਿ ਬਹੁਤ ਜ਼ਿਆਦਾ ਬਦਲਾਵ ਕਰ ਦਿੱਤੇ ਨੇ, ਵੀ ਪਹਿਲਾਂ ਦੇ ਮੁਤਾਬਕ ਹੁਣ ਫੈਸਿਲਿਟੀ ਵਧਾ ਦਿੱਤੀ ਗਈ ਹੈ। ਕੀ ਰੀਅਲਟੀ ਹੈ? ਤੁਸੀਂ ਸਕੂਲ ਦੇ ਪ੍ਰਿੰਸੀਪਲ ਹੋ, ਤੁਹਾਨੂੰ ਪਤਾ ਹੋਵੇਗਾ।
ਦੇਖੋ ਸਰ, ਜਿਹੜੀ ਫੈਸਿਲਿਟੀ ਸਰਕਾਰ ਵੱਲੋਂ ਪਹਿਲਾਂ ਦਿੱਤੀਆਂ ਜਾ ਰਹੀਆਂ ਸੀ, ਮਿਡ ਡੇ ਮੀਲ ਵੀ ਦੇ ਰਹੇ ਨੇ, ਹੁਣ ਵੀ ਦੇ ਰਹੇ ਨੇ, ਉਹ ਕੰਟੀਨਿਊ ਨੇ। ਪੁਰਾਣੀਆਂ ਸਰਕਾਰਾਂ ਨੇ ਵੀ ਉਹੀ ਫੈਸਿਲਿਟੀ ਪ੍ਰੋਵਾਈਡ ਕੀਤੀਆਂ ਨੇ, ਹੁਣ ਵੀ ਦਿੱਤੀਆਂ ਜਾ ਰਹੀਆਂ ਨੇ। ਜਿਹੜੀਆਂ ਮੇਨਟੇਨੈਂਸ ਦੀਆਂ ਗ੍ਰਾਂਟਸ ਨੇ ਸਕੂਲਸ ਨੂੰ ਪਹਿਲਾਂ ਵੀ ਦਿੱਤੀਆਂ ਜਾ ਰਹੀਆਂ ਸੀ ਅਤੇ ਹੁਣ ਵੀ ਆ ਰਹੀਆਂ ਨੇ ਉਹ ਗ੍ਰਾਂਟਸ, ਠੀਕ ਹੈ। ਅਤੇ ਇਹਦੇ ਵਿੱਚ ਇਹ ਹੁੰਦਾ ਵੀ ਹਰ ਸਕੂਲ ਨੂੰ punjab ਦੇ ਵਿੱਚ ਸਟੇਟ ਲੈਵਲ ਦੇ ਉੱਪਰ ਜਿਹੜੀ ਗ੍ਰਾਂਟਸ ਮਿਲਦੀਆਂ ਨੇ, ਮੇਨ ਤਾਂ ਫਰਕ ਤਾਂ ਇੱਥੇ ਆ ਜਾਂਦਾ ਵੀ ਉਹ ਗ੍ਰਾਂਟ ਨੂੰ ਅਸੀਂ ਕਿਵੇਂ ਯੂਟੀਲਾਈਜ਼ ਕਰਦੇ ਹਾਂ। ਠੀਕ ਹੈ, ਹੁਣ ਮਿਡ ਡੇ ਮੀਲ ਬਣਦਾ, ਸਾਰੇ ਸਕੂਲਾਂ 'ਚ ਬਣ ਰਿਹਾ punjab 'ਚ। ਤੁਸੀਂ ਦੇਖ ਰਹੇ ਹੋ ਵੀ ਕਿਸੇ ਸਕੂਲ ਦੀ ਨੈਗੇਟਿਵ ਖਬਰ ਲੱਗ ਜਾਂਦੀ ਹੈ, ਕਿਸੇ ਦੀ ਪੋਜ਼ੀਟਿਵ ਲੱਗ ਜਾਂਦੀ ਹੈ। ਗੱਲ ਤਾਂ ਐਂਡ ਦੇ ਉੱਤੇ ਆ ਕੇ ਗਰਾਊਂਡ ਲੈਵਲ 'ਤੇ ਇਹ ਆ ਵੀ ਉਹਨੂੰ ਅਸੀਂ ਮੈਨੇਜ ਕਿਵੇਂ ਕਰ ਰਹੇ ਹਾਂ ਚੀਜ਼ ਨੂੰ। ਠੀਕ ਹੈ, ਮੈਨੇਜਮੈਂਟ ਸਭ ਤੋਂ ਵੱਡੀ ਗੱਲ ਆ ਅਤੇ ਹਰ ਸਕੂਲ ਦੀ ਮੈਨੇਜਮੈਂਟ punjab ਲੈਵਲ 'ਤੇ ਵੀ, ਚਾਹੇ ਤੁਸੀਂ ਨੈਸ਼ਨਲ ਲੈਵਲ 'ਤੇ ਲੈ ਲਓ, ਉਹ ਡਿਫਰੈਂਟ ਹੋਊਗੀ, ਕਿਉਂਕਿ ਜਿੱਦਾਂ ਦਾ ਟੀਮ ਲੀਡਰ ਆ ਉੱਦਾਂ ਦਾ ਉਹਦਾ ਟੀਮ, ਜਿਹੜੀ ਟੀਚਰਸ ਉਹਦੇ ਨਾਲ ਵਰਕ ਕਰਦੇ ਨੇ, ਉਹਦੇ ਨਾਲ ਕਮਿਊਨਿਟੀ ਜੁੜਦੀ ਆ, ਉਹਦੇ ਨਾਲ ਪੇਰੈਂਟਸ ਜੁੜਦੇ ਨੇ, ਬੱਚਿਆਂ ਦਾ ਜਿਹੜਾ ਇਨਵਾਇਰਮੈਂਟ ਆ ਸਕੂਲ ਦਾ ਉਸੇ ਤਰ੍ਹਾਂ ਦਾ ਬਣ ਜਾਂਦਾ। ਅਤੇ ਜਿਹੜਾ ਸਾਡਾ ਅਸੀਂ ਸਮਾਰਟ ਸਕੂਲ ਮੋਤੀ ਨਗਰ ਦੀ ਗੱਲ ਕਰੀਏ, ਇਹਦੇ ਵਿੱਚ ਸਿਰਫ ਮੇਰਾ ਇਕੱਲੇ ਦਾ ਰੋਲ ਨਹੀਂ ਹੈ, ਇਕੱਲੀ ਸਰਕਾਰ, ਅਸੀਂ ਜੇ ਕਹੀਏ ਵੀ ਸਰਕਾਰ ਇਹ ਸਕੂਲ ਨੂੰ ਚਲਾ ਰਹੀ ਹੈ, ਠੀਕ ਹੈ, ਸਾਰਾ ਕੁਝ ਪ੍ਰੋਵਾਈਡ ਕੀਤਾ ਜਾ ਰਿਹਾ ਸਕੂਲਾਂ ਨੂੰ, ਪਰ ਜਿਹੜੀ ਇਹਦੇ 'ਚ ਇੱਕ ਲੋਕਲ ਕਮਿਊਨਿਟੀ, ਐਨ ਜੀ ਓਜ਼ ਨੇ, ਹੈ ਨਾ, ਪੇਰੈਂਟਸ ਦਾ ਵੀ ਬੜਾ ਵੱਡਾ ਰੋਲ ਆ। ਐਂਡ ਦੇ ਉੱਤੇ ਆ ਕੇ ਆ ਜਾਂਦਾ ਬੱਚਿਆਂ ਦਾ ਜੀ, ਕਿਉਂਕਿ ਜਿਸ ਤਰ੍ਹਾਂ ਦਾ ਅਸੀਂ ਬੱਚਿਆਂ ਨੂੰ ਸ਼ੇਪ ਅਪ ਕਰਨਾ ਚਾਹ ਰਹੇ ਹਾਂ, ਬੱਚੇ ਉਸੇ ਸ਼ੇਪ ਦੇ ਵਿੱਚ ਆ ਰਹੇ ਨੇ ਅਤੇ ਇਹ ਇੱਕ ਟੀਮ ਵਰਕ ਹੋ ਜਾਂਦਾ। ਇਹਦੇ 'ਚ ਜੇ ਕਹੀਏ ਵੀ ਕਿਤੇ ਸਾਈਡ 'ਤੇ ਹੋ ਕੇ ਇੱਕ ਕਿਸੇ ਸੰਸਥਾ ਦਾ ਜਾਂ ਕਿਸੇ ਇੱਕ ਪਾਰਟੀਕੂਲਰ ਬੰਦੇ ਦਾ ਕੋਈ ਆਪਾਂ ਕਹੀਏ ਵੀ ਉਹ ਇਸ ਸਕੂਲ ਨੂੰ ਵਧੀਆ ਚਲਾਉਣ ਦੇ ਵਿੱਚ ਉਹ ਨਹੀਂ ਹੈ। ਅਤੇ ਮੈਂ ਮੇਰੀ ਨਿੱਜੀ ਰਾਏ ਇਹ ਆ ਵੀ ਇੱਕ ਜਿਹੜੀ ਸਕੂਲਾਂ ਨੂੰ ਜਾਂ ਇੰਸਟੀਚਿਊਟ ਨੂੰ ਅਸੀਂ ਵਧੀਆ ਬਣਾਉਣਾ, ਉਹ ਇੱਕ ਟੀਮ ਵਰਕ ਹੁੰਦਾ। ਅਤੇ ਜੇ
ਸਰ, ਬਦਲਾਵ ਕਿਹੜੇ ਕਿਹੜੇ ਆਏ ਨੇ ਜੇ ਐਸ ਕੰਪੇਅਰ ਟੂ ਪਹਿਲਾਂ ਦੀ ਗੱਲ ਕਰੀਏ ਤਾਂ ਪਹਿਲਾਂ ਦੇ ਸਰਕਾਰੀ ਸਕੂਲਾਂ ਦੇ ਵਿੱਚ ਕੀ ਸੀਗਾ ਜਿਹੜਾ ਉਸ ਤੋਂ ਬਦਲਾਵ ਲਿਆ ਕੇ ਤੁਸੀਂ ਹੁਣ ਇਹ ਫੈਸਿਲਿਟੀਆਂ ਸਰਕਾਰੀ ਸਕੂਲ ਦੇ ਵਿੱਚ ਹੈਗੀਆਂ ਨੇ?
ਸਰ ਪਹਿਲਾਂ ਵੀ ਵਧੀਆ ਖਬਰਾਂ ਵੀ ਲੱਗਦੀਆਂ ਰਹੀਆਂ ਸਕੂਲਾਂ ਦੀਆਂ, ਮਾੜੀਆਂ ਵੀ ਲੱਗਦੀਆਂ ਰਹੀਆਂ, ਉਹੀ ਚੀਜ਼ਾਂ ਅੱਜ ਵੀ ਨੇ। ਅੱਜ ਵੀ ਹੁਣ ਦੋ ਤਿੰਨ ਦਿਨ ਪਹਿਲਾਂ ਕਿਸੇ ਸਕੂਲ ਦੀ ਨੈਗੇਟਿਵ ਖਬਰ ਲੱਗੀ ਹੋਈ ਸੀ, ਅੱਜ ਤੁਸੀਂ ਲਾ ਰਹੇ ਹੋ ਪੋਜ਼ੀਟਿਵ ਲੱਗ ਜਾਂਦੀ। ਮੈਂ ਇਹੀ ਗੱਲ ਕਰ ਰਿਹਾ ਵੀ ਜੇ ਅਸੀਂ ਕਹੀਏ ਵੀ ਸਾਰੇ ਸਕੂਲ ਇੱਕੋ ਜਿਹੇ ਲੈਵਲ 'ਤੇ ਨੇ, ਉਹ ਵੀ ਸਹੀ ਨਹੀਂ ਹੈ। ਵੀ ਜੇ ਸਾਰੇ ਕਹੀਏ ਵੀ ਸਾਰੇ ਮਾੜੇ ਨੇ, ਇਹ ਵੀ ਸਹੀ ਨਹੀਂ ਹੈ। ਵੀ ਜਿੱਥੇ ਕੋਈ ਵਧੀਆ ਸੰਸਥਾ ਨਾਲ ਜੁੜ ਕੇ ਵਧੀਆ ਕੰਮ ਹੋ ਰਹੇ ਨੇ, ਉਹ ਉਹ ਸੰਸਥਾਵਾਂ ਤਰੱਕੀ ਵੀ ਕਰਦੀਆਂ ਨੇ, ਅਤੇ ਜਿੱਥੇ ਅਸੀਂ ਉਹਨੂੰ ਦਿਲੋਂ ਨਹੀਂ ਕੰਮ ਕਰਾਂਗੇ ਤਾਂ ਉਹਨਾਂ ਦੇ ਵਿੱਚ ਨੈਗੇਟਿਵ ਪੁਆਇੰਟ ਵੀ ਆ ਜਾਂਦੇ ਉੱਥੇ।
ਅ, ਮੋਤੀ ਨਗਰ ਦੀ ਗੱਲ ਕਰੀਏ, ਤੁਹਾਡੇ ਆਪਣੇ ਸਰਕਾਰੀ ਸਕੂਲ ਦੀ ਗੱਲ ਕਰੀਏ ਤਾਂ ਇੱਥੇ ਫੈਸਿਲਿਟੀ ਕੀ ਹੈ? ਅਸੀਂ ਫੈਸਿਲਿਟੀ ਤੇ ਆਵਾਂਗੇ, ਉਹ ਜਾਣਾਂਗੇ ਵੀ ਕੀ ਫੈਸਿਲਿਟੀ ਬੱਚਿਆਂ ਨੂੰ ਮਿਲ ਰਹੀ ਹੈ ਹੁਣ।
ਮੋਤੀ ਨਗਰ ਸਕੂਲ ਦਾ ਦੇਖੋ ਜੀ, ਬੜਾ ਅਸੀਂ ਡਿਫਰੈਂਟ ਵਰਕ ਕਰ ਰਹੇ ਹਾਂ। ਇਹਦੇ 'ਚ ਅਸੀਂ ਬੱਚਿਆਂ ਨੂੰ education ਨਾਲ ਵੀ ਜੋੜ ਰਹੇ ਹਾਂ, ਇਨਵਾਇਰਮੈਂਟ ਨਾਲ ਵੀ ਜੋੜ ਰਹੇ ਹਾਂ, ਗੇਮਸ ਨਾਲ ਵੀ ਜੋੜ ਰਹੇ ਹਾਂ। ਠੀਕ ਹੈ ਜੀ, ਸਵੱਛਤਾ ਦੇ ਕਲੱਬ ਬਣੇ ਹੋਏ ਨੇ ਸਾਡੇ ਕੋਲ, ਡਿਸਪਲਿਨ ਦੇ ਲਈ ਉਹਦੀਆਂ ਕਮੇਟੀਜ਼ ਬੱਚਿਆਂ ਦੀਆਂ ਬਣੀਆਂ ਹੋਈਆਂ ਨੇ, ਕੰਪਿਊਟਰ ਲੈਬਸ ਨੇ, ਆਰ ਓ ਸਿਸਟਮ ਕਿਚਨ ਦੇ ਵਿੱਚ ਵੀ ਆ, ਬਾਹਰ ਵੀ ਸਾਡੇ ਕੋਲ ਜਿਹੜੇ ਨੇ ਉਹ ਲੱਗੇ ਹੋਏ ਨੇ, ਜਿਹੜੇ ਵਾਟਰ ਕੂਲਰ ਵੀ ਲੱਗੇ ਹੋਏ ਨੇ। ਅਤੇ ਲੋਨ ਦੇਖੋ, ਵੈਲ ਮੇਨਟੇਨਡ ਲੋਨ ਨੇ, ਕਲਾਸਰੂਮ ਦੇਖੋ ਕਰਟਨਸ ਲੱਗੇ ਹੋਏ ਨੇ, ਪੇਰੈਂਟਸ ਲਈ ਰਿਸੈਪਸ਼ਨ ਏਰੀਆ ਬਣਿਆ ਹੋਇਆ ਵੀ ਜਿੱਥੇ ਆ ਕੇ ਬੱਚੇ ਨੂੰ ਰਿਸੀਵ ਕਰਨਾ ਉਹਨਾਂ ਨੇ। ਠੀਕ ਹੈ, ਬਾਹਰ ਐਂਟਰੀ ਗੇਟ ਦੇਖੋ ਤੁਸੀਂ, ਇਹ ਚੀਜ਼ਾਂ ਇੱਕ ਸਕੂਲ ਦੀ ਜਿਹੜੀ ਹੋਂਦ ਨੂੰ ਰਿਪਰੈਜ਼ੈਂਟ ਕਰਦੀਆਂ ਨੇ। ਇਸੇ ਕਰਕੇ ਲੋਕਾਂ ਦਾ ਜਿਹੜਾ ਝੁਕਾਅ ਮੋਤੀ ਨਗਰ ਸਕੂਲ ਵੱਲ ਨੂੰ ਜ਼ਿਆਦਾ ਹੋ ਰਿਹਾ, ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਹਰ ਸਾਲ ਬੱਚੇ ਇੱਧਰ ਆ ਰਹੇ ਨੇ। ਅਤੇ ਆਉਣ ਵਾਲੇ ਟਾਈਮ 'ਚ ਜਿਹੜੀ ਸਾਡੀ education ਲੈਵਲ ਆ ਜਾਂ ਸਪੋਰਟਸ ਦੇ ਵਿੱਚ ਸਾਡੀ ਐਕਟੀਵਿਟੀ ਆ ਬੱਚਿਆਂ ਦੀ, ਉਹ ਵੱਧਦੀ ਜਾ ਰਹੀ ਆ। ਅਤੇ ਮੈਨੂੰ ਆਸ ਆ ਵੀ ਅਗਲੇ ਸਾਲ, ਜਿਹੜੇ ਇਸ ਸਾਲ ਵੀ ਬੱਚੇ ਵਧੇ ਨੇ, ਇਸ ਨੈਕਸਟ ਈਅਰ ਸਾਡੇ ਹੋਰ ਵੀ ਬੱਚੇ ਇੱਧਰੋਂ।
ਅ, ਜਿਹੜੇ ਪ੍ਰਾਈਵੇਟ ਸਕੂਲਾਂ ਤੋਂ ਕਿੰਨੇ ਕੁ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨ ਲੈ ਰਹੇ ਨੇ ਹੁਣ?
ਦੇਖੋ ਜੀ, ਜਦੋਂ ਮੈਂ ਦੋ ਹਜ਼ਾਰ ਵੀਹ ਦੇ ਵਿੱਚ ਸਕੂਲ 'ਚ ਆਇਆ ਸੀ, ਉਦੋਂ ਸਾਡੀ ਐਨਰੋਲਮੈਂਟ ਅਰਾਊਂਡ ਇੱਕ ਸੌ ਪੰਜਾਹ ਦੇ ਅਰਾਊਂਡ ਸੀ ਉਰੇ ਟੋਟਲ ਸਕੂਲ ਦੇ ਵਿੱਚ, ਅਤੇ ਅੱਜ ਅਰਾਊਂਡ ਛੇ ਸੌ ਪੰਜਾਹ ਸਾਡੀ ਹੋ ਚੁੱਕੀ ਹੈ। ਅਤੇ ਇਹ ਜਿਹੜਾ ਇੱਕ ਗ੍ਰਾਫ ਅਸੀਂ ਰੇਜ਼ ਕੀਤਾ ਐਨਰੋਲਮੈਂਟ ਦਾ, ਇਹ ਦੋ ਦੋ ਸਾਲ ਦੇ ਵਿੱਚ, ਕਿਉਂਕਿ ਇੱਕ ਡੇਢ ਸਾਲ ਦਾ ਪਹਿਲਾਂ ਕਰੋਨਾ ਪੀਰੀਅਡ ਚੱਲੀ ਗਿਆ, ਔਨਲਾਈਨ ਸਟੱਡੀ ਚੱਲਦੀਆਂ ਰਹੀਆਂ ਨੇ, ਅਤੇ ਦੋ ਸਾਲ ਦੇ ਵਿੱਚ ਜਿਹੜੀ ਇੱਕਦਮ ਦੀ ਗਰੋਥ ਇਹ ਆ, ਸਟੇਟ ਵੀ ਬੱਚੇ ਖੇਡ ਕੇ ਆਏ ਨੇ, ਮੀਡੀਆ ਕਵਰੇਜ ਵੀ ਸਾਡੇ ਸਕੂਲ ਦੀ ਬੜੀ ਬੈਸਟ ਹੋ ਰਹੀ ਆ, ਲੋਕਾਂ ਦੇ ਵਿੱਚ ਇੱਕ ਸੋਸ਼ਲ ਮੀਡੀਆ 'ਤੇ ਵੀ ਮੈਸੇਜ ਵਧੀਆ ਜਾ ਰਿਹਾ ਵੀ ਹਾਂ ਵੀ ਸਮਾਰਟ ਸਕੂਲ ਮੋਤੀ ਨਗਰ ਸੈਕਟਰ ਉਨੱਤੀ ਵਧੀਆ ਵਰਕ ਕਰ ਰਿਹਾ। ਮੇਨ ਏਜੰਡਾ ਸਾਡਾ ਫੋਕਸ ਅਸੀਂ ਬੱਚਿਆਂ ਨੂੰ ਲੈ ਕੇ ਕਰਦੇ ਹਾਂ ਵੀ ਹਰ ਕਿਸਮ ਦੀ ਜਿਹੜੀ ਗਰੋਥ ਅਸੀਂ ਕਿਸੇ ਵੀ ਢੰਗ ਨਾਲ ਬੱਚੇ ਲਈ, ਕਿਉਂਕਿ ਗਰੋਥ ਕਰਨ ਲਈ ਬੜੀਆਂ ਰਿਕੁਆਇਰਮੈਂਟਸ ਹੁੰਦੀਆਂ ਨੇ, ਠੀਕ ਹੈ, ਉਹ ਅਸੀਂ ਪਬਲਿਕ ਤੋਂ ਵੀ ਲੈਂਦੇ ਹਾਂ, ਕੋਈ ਐਨ ਜੀ ਓਜ਼ ਨੂੰ ਰਿਕੁਐਸਟ ਕਰਦੇ ਹਾਂ, ਕੋਈ ਕਮਿਊਨਿਟੀ ਜਿਹੜੀ ਸਾਡੇ ਨਾਲ ਕੋਈ ਲੋਕਲ ਰੈਜੀਡੈਂਟਸ ਨੇ ਉਹਨਾਂ ਦੀ ਵੀ ਅਸੀਂ ਹੈਲਪ ਲੈਂਦੇ ਹਾਂ, ਅਤੇ ਇਹ ਕੰਟੀਨਿਊ ਆ। ਅਤੇ ਬੜੇ ਮੈਂ ਧੰਨਵਾਦ ਕਰਦਾ ਲੋਕਾਂ ਦਾ ਵੀ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਸਾਡੇ 'ਤੇ ਫੇਥ ਕਰਦੇ ਨੇ, ਸਾਡੇ ਨਾਲ ਜਿਹੜੀ ਸਾਡੀ ਸਕੂਲ ਦੀਆਂ ਵੱਡੀਆਂ ਛੋਟੀਆਂ ਰਿਕੁਆਇਰਮੈਂਟਸ ਨੇ। ਹੁਣ ਅਸੀਂ ਦੇਖੋ, ਕੱਲ੍ਹ ਅਸੀਂ ਸਮਾਰਟ ਬੋਰਡ ਲੈ ਕੇ ਆਏ ਹਾਂ, ਹਰ ਇੱਕ ਕਲਾਸ ਨੂੰ ਅਸੀਂ ਡਿਜੀਟਲ ਕਰਨ ਜਾ ਰਹੇ ਹਾਂ। ਈਵਨ ਸਾਡੀ ਲਾਇਬ੍ਰੇਰੀ ਵੀ ਡਿਜੀਟਲ ਹੋਊਗੀ, ਰਿਸੈਪਸ਼ਨ ਏਰੀਆ ਉੱਤੇ ਸਾਡੇ ਸਕੂਲ ਦੀ ਵਰਕਿੰਗ ਦੀ ਪੂਰੀ ਸਕਰੀਨਿੰਗ ਹੋਊਗੀ ਵੀ ਕਿਵੇਂ ਸਾਡਾ ਸਕੂਲ ਵਰਕ ਕਰ ਰਿਹਾ ਪਿਛਲੇ ਤਿੰਨ ਸਾਲ ਤੋਂ। ਇਹ ਇਹ ਗੱਲਾਂ ਹੁਣ ਸਾਰੇ ਸਕੂਲਾਂ 'ਚ ਨਹੀਂ ਹੈ, ਨਾ ਹੀ ਇਹ ਕੋਈ ਪ੍ਰੋਜੈਕਟ ਨੇ ਵੀ ਜਿੱਥੇ ਵੀ ਸਾਰੇ ਸਕੂਲ ਦੇ ਕਲਾਸਰੂਮ ਡਿਜੀਟਲ ਬਣ ਜਾਣੇ ਨੇ, ਕਿਉਂਕਿ ਇਹ ਅਸੀਂ ਇੱਕ ਆਪਦੀ ਡਿਫਰੈਂਟ ਸੋਚ ਲੈ ਕੇ ਆਏ ਹਾਂ। ਉਹ ਅਸੀਂ ਕਿਤੋਂ ਆਪਣੇ ਦਾਨੀ ਸੱਜਣ ਤੋਂ ਅਸੀਂ ਟੀ ਵੀ ਲਏ ਨੇ ਦਸ ਵਧੀਆ ਪੰਜਾਹ ਇੰਚ ਦੇ ਵੱਡੇ, ਜਿਹੜੇ ਨਾਲ ਉਹਦੇ ਕੰਪਿਊਟਰ ਅਟੈਚਡ ਆ। ਡਿਜੀਟਲ ਜਿਹੜੀ ਅਸੀਂ education ਉਹਨਾਂ ਦੇ ਅਸੀਂ ਸਟਾਰਟ ਕਰ ਦੇਣੀ, ਅੱਜ ਫਿਟਿੰਗ ਹੋ ਰਹੀ ਆ, ਮੈਨੂੰ ਲੱਗਦਾ ਨੈਕਸਟ ਵੀਕ ਅਸੀਂ ਉਹਨੂੰ ਸਟਾਰਟ ਕਰਾਂਗੇ।
ਸਰਕਾਰੀ ਸਕੂਲ ਨੂੰ ਲੈ ਕੇ ਲੋਕਾਂ ਦੀ ਮਾਨਸਿਕਤਾ ਜਿਹੜੀ ਪਹਿਲਾਂ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੀ ਬਣੀ ਹੋਈ ਵੀ ਉੱਥੇ ਟੀਚਰ ਨਹੀਂ ਹੁੰਦੇ, ਉੱਥੇ ਵਧੀਆ ਸਿਟਿੰਗ ਨਹੀਂ ਹੁੰਦੀ ਹੈ, ਕਿ ਲੋਕਾਂ ਦੀ ਮਾਨਸਿਕਤਾ ਬਦਲ ਰਹੀ ਹੈ ਹੁਣ ਸਰਕਾਰੀ ਸਕੂਲ ਨੂੰ ਲੈ ਕੇ?
ਦੇਖੋ, ਪੁਰਾਣੇ ਟਾਈਮ ਦੇ ਵਿੱਚ ਅਸੀਂ ਦੇਖਿਆ ਵੀ ਬੜੇ ਮਾੜੇ ਹਾਲਾਤ ਸੀ ਲੋਕਾਂ ਦੇ, ਸਕੂਲਾਂ ਦੇ ਵੀ ਮਾੜੇ ਹਾਲਾਤ ਸੀ, ਅਤੇ ਪਿਛਲੇ ਕੁਝ ਸਾਲਾਂ ਤੋਂ ਇਹਨਾਂ ਦਾ ਫਰਕ ਪਿਆ। ਆਮ ਲੋਕਾਂ ਦੇ ਜਿਹੜੇ ਬਜਟ ਨੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜੇ ਨੇ, ਉਹ ਦੇਖਿਆ ਵੀ ਹਿਲਦੇ ਜਾ ਰਹੇ ਨੇ, ਵੀ ਫੀਸਾਂ ਵਧੀ ਜਾਂਦੀਆਂ ਲਗਾਤਾਰ, ਠੀਕ ਹੈ, ਅਤੇ ਉੱਧਰੋਂ ਲੋਕੀ ਟੁੱਟ ਗਏ ਕਿਉਂਕਿ ਸਰਕਾਰੀ ਸਕੂਲਾਂ ਦੀ ਹਾਲਤ ਵਧੀਆ ਹੋਣ ਲੱਗੀ, ਅਤੇ ਟੁੱਟ ਕੇ ਉਹ ਸਰਕਾਰੀ ਸਕੂਲਾਂ ਦੇ ਵਿੱਚ ਕਾਫੀ ਸਕੂਲਾਂ ਨੂੰ ਪ੍ਰੋਵਾਈਡ ਪ੍ਰੈਫਰੈਂਸ ਦੇ ਰਹੇ ਨੇ ਉਹ।
ਇਹ ਰੁਝਾਨ ਵਧਣਾ ਕਦੋਂ ਸ਼ੁਰੂ ਹੋਇਆ, ਕਿੰਨਾ ਕੁ ਸਮਾਂ ਹੋ ਗਿਆ?
ਇਹ ਪਿਛਲੇ ਤੁਸੀਂ ਦਸ ਬਾਰਾਂ ਸਾਲ ਤੋਂ ਤੁਸੀਂ ਦੇਖੋ ਸਰ, ਸਕੂਲ ਕੰਡੀਸ਼ਨ ਵਧੀਆ ਬਣੀਆਂ ਨੇ ਸਕੂਲਾਂ ਦੀਆਂ, ਅਤੇ ਪੇਰੈਂਟਸ ਨੇ ਪ੍ਰਾਈਵੇਟ ਸਕੂਲਾਂ ਤੋਂ ਤੰਗ ਹੋ ਕੇ ਜਿੱਥੇ ਜ਼ਿਆਦਾ ਫੀਸ ਸਟਰਕਚਰ ਨੇ ਉੱਧਰੋਂ ਬਦਲ ਕੇ ਉਹ ਪਿੱਛੇ ਨੂੰ ਆਪਣੇ ਆਪ ਨੂੰ ਚੇਂਜ ਕਰ ਰਹੇ ਨੇ।
ਟੀਚਰ ਫੈਸਿਲਿਟੀ।
ਟੀਚਰਸ ਵੀ ਵਧੀਆ ਹਾਈਲੀ ਕੁਆਲੀਫਾਈਡ ਨੇ, ਸਕਰੀਨਿੰਗ ਹੁੰਦੀ ਹੈ ਉਹਨਾਂ ਦੀ, ਟੈਸਟ ਜਿਹੜੇ ਕਲੀਅਰ ਕਰਕੇ, ਟੈਟ ਦੇ ਕਲੀਅਰ ਕਰਕੇ ਸਕੂਲਾਂ ਦੇ ਵਿੱਚ ਆ ਰਹੇ ਨੇ ਉਹ, ਠੀਕ ਹੈ। ਅਤੇ ਗਿਣਤੀ ਵੀ ਟੀਚਰ ਦੀ ਫੁੱਲ ਆ ਸਕੂਲਾਂ ਵਿੱਚ, ਅਕੋਰਡਿੰਗ ਟੂ ਜਿਹੜੇ ਸਟੂਡੈਂਟਸ ਨੇ ਉਹ ਉਹ ਵੀ ਫੁੱਲ ਨੇ। ਮੇਨ ਪ੍ਰੋਬਲਮ ਅੱਗੇ ਟੀਚਰਸ ਦੀ ਹੁੰਦੀ ਸੀ, ਉਹ ਉਹ ਵਧੀਆ ਚੱਲ ਰਹੀ ਹੈ।
ਤੁਹਾਡੇ ਸਕੂਲਾਂ 'ਚ ਜਿਹੜੇ ਅਡਾਪਟ ਕਰਦੇ ਨੇ ਸਰ, ਤੁਹਾਡੇ ਸਕੂਲਾਂ ਦੇ ਵਿੱਚੋਂ ਮੈਂ ਸੁਣਿਆ ਵੀ ਬੀਸੀਐਮ ਵਰਗੇ ਵੱਡੇ ਸਕੂਲ ਜਾਂ ਕੋਈ ਹੋਰ ਵੀ ਸਕੂਲ ਅਡਾਪਟ, ਬੱਚੇ ਅਡਾਪਟ ਕਰਕੇ ਲੈ ਕੇ ਜਾ ਰਹੇ ਸਰਕਾਰੀ ਸਕੂਲਾਂ 'ਚੋਂ।
ਇਹ punjab ਦਾ ਫਸਟ ਟਾਈਮ ਇਹ ਚੀਜ਼ ਹੋਈ ਆ ਵੀ ਕਿਸੇ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਕੋਈ ਪ੍ਰਾਈਵੇਟ ਸਕੂਲ ਦੇ ਜਿਹੜੀ ਮੈਨੇਜਮੈਂਟ ਆ ਉਹਨੂੰ ਅਡਾਪਟ ਕਰੇ ਵੀ ਅਸੀਂ ਇਹਨੂੰ ਫ੍ਰੀ education ਅਸੀਂ ਪ੍ਰੋਵਾਈਡ ਕਰਾਂਗੇ। ਤੇ ਇਸ ਸਾਲ ਸਾਡੀਆਂ ਦੋ ਬੱਚੀਆਂ ਜਿਹੜੀਆਂ ਫਿਫਥ ਦੇ ਜਿਹੜੇ board exam Punjab school education board ਵੱਲੋਂ ਲਏ ਗਏ ਨੇ, ਉਹਦੇ ਚੋਂ ਪੰਜ ਸੌ ਦੇ ਵਿੱਚੋਂ ਪੰਜ ਸੌ ਮਾਰਕਸ ਲੈ ਕੇ ਉਹਨਾਂ ਨੇ ਟੌਪ ਕੀਤਾ ਸੀ ਇਹਨਾਂ ਦੇ ਵਿੱਚੋਂ। ਤੇ ਇਹ ਦੋ ਬੱਚੀਆਂ ਇੱਕ ਸਾਡੇ ਡੀਸੀਐਮ ਸਕੂਲ ਵੱਲੋਂ ਤੇ ਬੀਸੀਐਮ ਵੱਲੋਂ ਇਹਨਾਂ ਦੀ education ਜਿਹੜੀ ਛੇਵੀਂ ਤੋਂ ਬਾਰ੍ਹਵੀਂ ਤੱਕ ਦੀ ਆ, ਫ੍ਰੀ ਲੈ ਕੇ ਇਹਨਾਂ ਨੂੰ ਉਹਨਾਂ ਨੇ।
ਸਰ, ਇੱਕ ਲਾਸਟ ਸਵਾਲ, ਪ੍ਰਾਈਵੇਟ ਸਕੂਲ ਤੇ ਸਰਕਾਰੀ ਸਕੂਲ ਦਾ ਡਿਫਰੈਂਸ ਦੱਸ ਦਿਓ, ਕੀ ਡਿਫਰੈਂਸ ਹੈ? ਫੀਸਾਂ ਦਾ ਤਾਂ ਹੈਗਾ ਹੀ, ਹੋਰ ਕੀ ਕੀ ਡਿਫਰੈਂਸ ਹੈ ਵੀ ਕਿਉਂ ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਨੂੰ ਪਾਉਣ?
ਸਰ, ਮੈਂ ਤਾਂ ਦੇਖੋ ਸਰਕਾਰੀ ਸਕੂਲ ਤੇ ਮੈਂ ਇਹ ਨਹੀਂ ਕਹਿੰਦਾ ਵੀ ਪ੍ਰਾਈਵੇਟ ਮਾੜੇ ਨੇ ਜਾਂ ਸਰਕਾਰੀ ਇਹ ਨੇ, ਇਹ ਤਾਂ ਇੱਕ ਡਿਸੀਜਨ ਫੈਮਿਲੀ ਨੇ ਕਰਨਾ ਆਪਣੇ ਬੱਚੇ ਦੇ ਲਈ। ਹੁਣ ਕੱਲ੍ਹ ਦੀ ਮੈਂ ਤੁਹਾਨੂੰ ਇੱਕ ਘਟਨਾ ਦੱਸ ਰਿਹਾ, ਸਾਹਨੇਵਾਲ ਸਕੂਲ ਦੀ ਕੋਈ ਬੱਚਿਆਂ ਦਾ ਐਕਸੀਡੈਂਟ ਹੋਇਆ, ਠੀਕ ਹੈ ਜੀ, ਆਟੋ ਉਲਟ ਗਿਆ ਤੇ ਉਹ ਬੱਚੇ ਨੂੰ ਟੀਚਰਸ ਲੈ ਕੇ ਉਰੇ ਅਪੋਲੋ ਹਸਪੀਟਲ 'ਚ ਲੈ ਕੇ ਉਹਨਾਂ ਨੇ ਐਡਮਿਟ ਕਰਾਇਆ ਤੇ ਕੱਲ੍ਹ ਦੇ ਟੀਚਰਸ ਆਪਣੀ ਡਿਊਟੀ ਬਾਰਾਂ ਬਾਰਾਂ ਘੰਟੇ ਦੀ ਉੱਥੇ ਦੇ ਰਹੇ ਨੇ। ਤੇ ਮੈਂ ਸੋਚਦਾ ਜੇ ਇਹ ਕਿਸੇ ਪ੍ਰਾਈਵੇਟ ਸਕੂਲ 'ਚ ਹੁੰਦਾ ਤਾਂ ਇਹ ਪੋਸੀਬਲ ਨਹੀਂ ਸੀ ਹੋਣਾ। ਇਹੀ ਡਿਫਰੈਂਸ ਨੇ, ਇਹ ਥੋੜ੍ਹੇ ਬੱਚਿਆਂ ਨਾਲ ਦਿਲੋਂ ਜੁੜ ਕੇ ਉਹਨਾਂ ਨੂੰ ਆਪਣਾ ਸਮਝ ਕੇ ਕੰਮ ਕਰਦੇ ਨੇ। ਉੱਥੇ ਥੋੜ੍ਹਾ ਜਿਹਾ ਇਹ ਹੁੰਦਾ ਵੀ ਇੱਕ ਬਿਜ਼ਨਸ ਦੇ ਤੌਰ 'ਤੇ ਅਸੀਂ ਬੱਚੇ ਨੂੰ ਆਪਣਾ ਇੱਕ ਕਸਟਮਰ ਮੰਨਦੇ ਹਾਂ ਵੀ ਇਹ ਬੱਚਾ ਸਾਡੇ ਤੋਂ ਦੂਰ ਨਾ ਜਾਵੇ, ਅਸੀਂ ਫ੍ਰੀ ਆਫ ਕਾਸਟ education ਦੇ ਕੇ ਵੀ ਪੱਲਿਓਂ ਵੀ ਉਹਦੀ ਬੱਚੇ ਦੀ ਹੈਲਪ ਕਰਦੇ ਹਾਂ। ਇਹ ਚੀਜ਼ਾਂ ਪ੍ਰਾਈਵੇਟ ਸਕੂਲਾਂ 'ਚ ਨਹੀਂ ਮਿਲ ਸਕਦੀਆਂ। ਬਾਕੀ education ਸਿਸਟਮ ਸਾਰਿਆਂ ਦਾ ਆਪੋ ਆਪਣਾ।
ਇਸ ਸਕੂਲ ਦੇ ਪ੍ਰਤੀ ਤੁਹਾਡਾ ਵੀ ਪਿਆਰ ਬਹੁਤ ਹੈ ਜੀ।
ਉਹ ਤਾਂ ਨੈਚੁਰਲੀ ਜਿੱਥੋਂ ਅਸੀਂ ਰੋਟੀ ਖਾਂਦੇ ਹਾਂ ਪਿਆਰ ਸਾਨੂੰ ਕਰਨਾ ਹੀ ਆ, ਉਹ ਤਾਂ ਜ਼ਰੂਰੀ ਹੁੰਦਾ, ਠੀਕ ਹੈ। ਪਿਆਰ ਜਿੱਥੇ ਮੈਂ ਪਹਿਲੇ ਰਿਹਾ ਉੱਥੇ ਵੀ ਆ, ਉ- ਉਰੇ ਵੀ ਆ। ਜਿੱਥੇ ਮੈਂ ਨੈਕਸਟ ਸਕੂਲ 'ਚ ਜਾਊਂਗਾ ਅਸੀਂ ਉੱਥੇ ਵੀ ਦਿਲ ਲਾ ਕੇ ਕੰਮ ਕਰਾਂਗੇ, ਕਿਉਂਕਿ ਰੁਜ਼ਗਾਰ ਆ ਸਾਡਾ, ਇਹਦੇ ਤੋਂ ਹੀ ਸਾਨੂੰ ਇੱਜ਼ਤ ਮਿਲਣੀ ਆ, ਠੀਕ ਹੈ। ਇਕੱਲੇ ਪੈਸੇ ਲਈ ਨਹੀਂ ਕੰਮ ਕਰਨਾ, ਮੇਨ ਇੱਕ ਸਕੂਲ 'ਚ ਵਧੀਆ ਵਰਕ ਕਰਾਂਗੇ ਉਹਦੀ ਰਿਸਪੈਕਟ ਮਿਲਦੀ ਆ, ਹਰ ਬੰਦਾ ਰਿਸਪੈਕਟ ਲਈ ਕੰਮ ਕਰਦਾ।
ਬੱਚਿਆਂ ਲਈ ਕੀ ਸੋਚ ਰੱਖਦੇ ਹੋ ਸਰ, ਕਿ ਬੱਚਿਆਂ ਨੂੰ ਮੈਂ ਕਿੱਥੇ ਤੱਕ ਲੈ ਕੇ ਜਾਣਾ ਸਰਕਾਰੀ ਸਕੂਲ ਦੇ ਨਾਲ?
ਬੱਚਿਆਂ ਲਈ ਸੋਚ ਮੇਰੀ ਹਮੇਸ਼ਾ ਇਹੀ ਹੋਈ ਆ ਵੀ ਬੱਚਿਆਂ ਨੂੰ ਜਿੰਨਾ ਅਸੀਂ ਮੈਕਸੀਮਮ ਪ੍ਰੋਵਾਈਡ ਕਰ ਸਕਦੇ ਹਾਂ, ਕੁਛ ਵੀ ਆ, ਉਹ ਅਸੀਂ ਪ੍ਰੋਵਾਈਡ ਕਰੀਏ। ਬੜੀ ਕਪੈਸਿਟੀ ਹੈ ਇਹਨਾਂ ਬੱਚਿਆਂ ਦੇ ਵਿੱਚ, ਥੋੜ੍ਹੀ ਜਿਹੀ ਤੁਸੀਂ ਇਹਨਾਂ ਦੀ ਹੈਲਪ ਕਰਦੇ ਹੋ, ਥੋੜ੍ਹਾ ਜਿਹਾ ਇਹਨਾਂ ਨੂੰ ਵਧੀਆ ਗਾਈਡ ਕਰਦੇ ਹੋ ਤਾਂ ਇਹ ਬੜੇ ਉੱਪਰ ਤੱਕ ਜਾਣ ਦੀ ਇਹਨਾਂ ਦੀ ਕਪੈਸਿਟੀ ਆ, ਕਿਉਂਕਿ ਪੇਰੈਂਟਸ ਦੀ ਉਨੀ ਇਹਨਾਂ ਦੇ ਵਿੱਚ ਨਹੀਂ ਹੈ ਨੌਲੇਜ ਨਹੀਂ ਹੈ ਵੀ ਅਸੀਂ ਬੱਚੇ ਨੂੰ ਕਿਵੇਂ ਗਾਈਡਲਾਈਨ ਕਰਨੀ ਆ। ਉੱਥੋਂ ਮਾਰ ਪੈ ਜਾਂਦੀ ਆ, ਗਲ- ਰਹਿ ਜਾਂਦੀ ਹੈ, ਕਦੇ ਕਮੀਆਂ ਰਹਿ ਜਾਂਦੀਆਂ, ਪਰ ਇੱਕ ਟੀਚਰ ਟੀਚਰ ਇਸ ਚੀਜ਼ ਨੂੰ ਦੂਰ ਕਰਕੇ ਬੱਚਿਆਂ ਨੂੰ, ਕਿਉਂਕਿ ਪ੍ਰਾਇਮਰੀ ਜਿਹੜੀ ਲੈਵਲ ਹੈ ਨਾ, ਇਹ- ਇਹਦੇ 'ਤੇ ਜਿਹੜੀ ਬੱਚੇ ਦੀ ਇੱਕ ਅਸੀਂ ਨੀਂਹ ਧਰਤੀ, ਉਹ ਉਹਦੀ ਲਾਈਫ ਲੌਂਗ ਉਹਦੇ ਵਿੱਚ ਨਾਲ ਰਹੂਗੀ। ਤੇ ਜੇ ਜੇ ਪ੍ਰਾਇਮਰੀ ਲੈਵਲ 'ਤੇ ਨੀਂਹ ਖਰਾਬ ਹੋ ਗਈ ਬੱਚੇ ਦੀ ਤਾਂ ਉਹ ਫੇਰ ਨਹੀਂ ਉਹ ਸੈੱਟ ਹੋ ਸਕਦਾ ਬੱਚਾ।
ਸਰ, ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਮੈਂ ਅਪੀਲ ਕਰੂੰਗਾ ਜੀ, ਆਪਣੇ ਨਾਲ ਦੇ ਜਿੰਨੇ ਸਰਕਾਰੀ ਸਕੂਲ ਨੇ ਉਹਨਾਂ ਦੇ ਵਿੱਚ ਨਾਲ ਜੁੜੋ, ਠੀਕ ਹੈ ਜੀ, education ਸਿਸਟਮ ਨੂੰ ਅਸੀਂ ਵਧੀਆ ਕਰਾਂਗੇ, ਆਊਟ ਆਫ ਸਕੂਲ ਬੱਚਿਆਂ ਨੂੰ ਸਕੂਲਾਂ 'ਚ ਲੈ ਕੇ ਆਈਏ, ਨੈਚੁਰਲੀ ਸੁਸਾਇਟੀ ਦੇ ਵਿੱਚ ਜਿਹੜੇ ਨਸ਼ੇ ਨੇ ਜਾਂ ਹੋਰ ਤੁਸੀਂ ਦੇਰ ਵਾਰਦਾਤਾਂ ਹੋ ਰਹੀਆਂ, ਇਹੀ ਬੱਚਿਆਂ ਨੇ ਅੱਗੇ ਜਾ ਕੇ ਗਲਤ ਰਾਹ 'ਤੇ ਪੈਣਾ। ਇਹਨਾਂ ਨੂੰ ਅਸੀਂ education ਸਿਸਟਮ ਨਾਲ ਜੋੜਾਂਗੇ ਤਾਂ ਨੈਚੁਰਲੀ ਸੁਸਾਇਟੀ ਨੂੰ ਇਹਦਾ ਬੈਨੀਫਿਟ ਹੋਊਗਾ।